मोहर लगेगी हाथ पे।
ਵਿਕਾਸ ਸੋਨੀ ਵਿਕਾਸ ਸੋਨੀ।
जिंदाबाद।
ਉਹ ਦੋ ਦੋ ਤਿੰਨ ਜਨਾਨੀਆਂ ਆਈਆਂ ਸੀ ਮੇਰੇ ਨਾਲ, ਉਹਨਾਂ ਨੂੰ ਆਵਾਜ਼ ਦਿਓ ਜਨਾਨੀਆਂ ਕਿਤੇ ਚਲੀਆਂ ਨਾ ਜਾਣ।
ਇਲੈਕਸ਼ਨ ਵਾਰਡ ਦੇ ਵਿੱਚ।
ਸੋ ਮੈਂ ਪਹਿਲਾਂ ਤਾਂ ਅਮਰੋਹੀ ਸਾਹਿਬ ਦਾ ਧੰਨਵਾਦ ਕਰਦਾ, ਸਾਡੇ ਸਾਰੇ ਸਤਿਕਾਰਯੋਗ ਵਲਾਟੀ ਸਾਹਿਬ ਬੈਠੇ ਨੇ। ਅੱਜ ਅਸੀਂ ਵਾਰਡ ਨੰਬਰ 52 ਜਿੱਥੋਂ ਮੈਂ ਆਪ ਇਲੈਕਸ਼ਨ ਲੜ ਰਿਹਾ, ਮੈਂ ਕੰਪੇਨ ਵਾਸਤੇ ਆਇਆ। ਸੋ ਮੈਂ ਆਪਣੀ ਵਾਰਡ ਦੀ ਗੱਲ ਨਹੀਂ ਕਰਾਂਗਾ, ਇੱਥੇ ਕੋਈ ਸ਼ੱਕ ਨਹੀਂ ਕਿ ਮੇਰੀ ਇਹ ਵਾਰਡ ਜਿਹੜੀ ਹੈ ਇਹ ਵਨ ਸਾਈਡਡ ਵਾਰਡ ਹੈ, ਜਿੱਤੀ ਹੋਈ ਵਾਰਡ ਹੈ। ਅਸੀਂ ਤੇ ਲੜਾਈ ਲੀਡ ਦੀ ਜਿਹੜੀ ਹੈ ਉਹ ਲੜ ਰਹੇ ਹਾਂ। ਔਰ ਮੈਂ ਪਚਾਸੀ ਵਾਰਡਾਂ ਦੀ ਗੱਲ ਕਰਾਂ, ਅੱਜ ਅੰਮ੍ਰਿਤਸਰ ਸ਼ਹਿਰ ਦੀ ਗੱਲ ਕਰਾਂ, ਕਾਂਗਰਸ ਪਾਰਟੀ ਦੀ ਬੜੀ ਵੱਡੀ ਲਹਿਰ ਚੱਲ ਰਹੀ ਹੈ। ਹਰ ਬੰਦਾ ਜਿਹਨੂੰ ਗੱਲ ਕਰੋ ਕਾਂਗਰਸ ਪਾਰਟੀ ਦੇ ਨਾਲ ਹੈ। ਲੋਕੀ ਆਮ ਆਦਮੀ ਪਾਰਟੀ ਜਿਹੜੀ ਮੌਜੂਦਾ ਸਰਕਾਰ ਹੈ ਪੰਜਾਬ ਦੀ ਸਾਡੀ, ਉਹਤੋਂ ਪੂਰੀ ਤਰ੍ਹਾਂ ਤੰਗ ਨੇ। ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ ਆਪਣੇ ਤਿੰਨ ਸਾਲ ਪਹਿਲੋਂ ਦੋ ਹਜ਼ਾਰ ਬਾਈ ਚ ਇਲੈਕਸ਼ਨਾਂ 'ਚ, ਅੱਜ ਇੱਕ ਵੀ ਵਾਅਦਾ ਲੋਕਾਂ ਦਾ ਪੂਰਾ ਨਹੀਂ ਕੀਤਾ ਗਿਆ। ਖਾਸ ਕਰਕੇ ਮੇਰੀਆਂ ਮਾਵਾਂ, ਮੇਰੀਆਂ ਭੈਣਾਂ ਤੇ ਉਹਨਾਂ ਤੋਂ ਇੰਨਾ ਕੁ ਉਹਨਾਂ ਦੇ ਖਿਲਾਫ ਇਸ ਵੇਲੇ ਹੈ ਔਰ ਇੱਕ ਤਰਫਾ ਜਿਹੜਾ ਕਾਂਗਰਸ ਪਾਰਟੀ ਦਾ ਲੋਕੀ ਪੂਰੇ ਸ਼ਹਿਰ 'ਚ, ਅੰਮ੍ਰਿਤਸਰ ਸ਼ਹਿਰ 'ਚ ਚੱਲ ਰਿਹਾ।
ਅੱਜ ਤੋਂ ਤਿੰਨ ਸਾਲ ਪਹਿਲੇ ਜੋ ਲੋਗ ਇਹਨਾਂ ਦੇ ਝਾਂਸੇ ਚ ਆਏਗੇ, ਹੁਣ ਇਸ ਵਾਰਡਾਂ ਦੇ ਝਾਂਸੇ 'ਚ ਨਹੀਂ ਆਉਣਗੇ?
ਦੇਖੋ, ਝੂਠ ਇੱਕ ਵਾਰੀ ਬੋਲਿਆ ਜਾਂਦਾ, ਝੂਠ ਇੱਕ ਵਾਰੀ ਬੋਲ ਕੇ ਵੋਟਾਂ ਲਈ ਜਾਂਦੀਆਂ, ਬਾਰ-ਬਾਰ ਨਹੀਂ ਹੁੰਦੀਆਂ। ਇੱਕ ਵਾਰੀ ਤੇ ਝੂਠ ਬੋਲ ਕੇ ਵੋਟਾਂ ਪੈ ਜਾਂਦੀਆਂ, ਅਗਲੀ ਵਾਰੀ ਲੋਕੀ ਉਹਨਾਂ ਨੂੰ ਘਰਾਂ 'ਚ ਵੀ ਪਾਉਂਦੇ ਨੇ। ਉਹ ਟਾਈਮ ਆ ਗਿਆ। ਪਿੱਛੇ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਹੋਈਆਂ, ਤੁਸੀਂ ਵੇਖ ਲਓ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਇਹਨਾਂ ਦੇ ਕਈ ਬੂਥਾਂ ਤੇ। ਸੋ ਉਸ ਤੋਂ ਵੀ ਮਾੜਾ ਰਿਜ਼ਲਟ ਇਹ ਕਾਰਪੋਰੇਸ਼ਨ ਦੀ ਇਲੈਕਸ਼ਨਾਂ 'ਚ ਆਉਣਾ ਹੈ ਔਰ ਬੀਜੇਪੀ ਦਾ ਵੀ ਇਹੀ ਹਾਲ ਹੈ। ਬੀਜੇਪੀ ਔਰ ਆਮ ਆਦਮੀ ਪਾਰਟੀ ਇੱਕੋ ਹੀ ਗੱਲ ਹੈ, ਇਹ ਆਮ ਆਦਮੀ ਪਾਰਟੀ ਬੀਜੇਪੀ ਦੀ ਬੀ ਟੀਮ ਹੈ। ਸੋ ਇਹਨਾਂ ਤੋਂ ਲੋਕੀ ਤੰਗ ਆ ਚੁੱਕੇ ਇਸ ਵੇਲੇ, ਨਾ ਤੇ ਆਮ ਆਦਮੀ ਪਾਰਟੀ ਨਾ ਹੀ ਬੀਜੇਪੀ ਨੂੰ ਕੋਈ ਵੀ ਮੂੰਹ ਨਹੀਂ ਲਾ ਰਿਹਾ ਇਹਨਾਂ।
ਤੇ ਆਪਣੇ ਵਾਰਡ ਦੇ ਵੋਟਰਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸੋ ਮੈਂ ਆਪਣੇ ਵਾਰਡ ਦੇ ਸਪੋਰਟਰ, ਕਿਉਂਕਿ ਮੇਰੇ ਵਾਰਡ ਦੇ ਸਪੋਰਟਰ ਨਹੀਂ, ਮੇਰੇ ਪਰਿਵਾਰ ਦੇ ਮੈਂਬਰ ਨੇ। ਮੈਂ ਪਹਿਲੋਂ ਵੀ ਇੱਥੋਂ ਇਲੈਕਸ਼ਨ ਲੜੀ ਹੈ, ਦੁਬਾਰਾ ਫਿਰ ਉਸੇ ਨਾਲ ਦੀ ਵਾਰਡ 'ਚ ਇਲੈਕਸ਼ਨ ਲੜ ਰਿਹਾ ਔਰ ਅੱਧੀ ਵਾਰਡ ਫਿਰ ਮੇਰੀ ਇਸ ਨਵੀਂ ਵਾਰਡ ਦੇ ਵਿੱਚ ਆਈ ਹੈ। ਮੈਨੂੰ ਅੱਗੇ ਵੀ ਇਹਨਾਂ ਨੇ ਮਾਨ ਸਤਿਕਾਰ ਔਰ ਬੜੀ ਵੱਡੀ ਲੀਡ ਨਾਲ ਇੱਥੋਂ ਜਿਤਾ ਕੇ ਭੇਜਿਆ ਸੀ। ਮੈਨੂੰ ਉਮੀਦ ਹੈ ਔਰ ਇਸ ਵਾਰਡ 'ਚੋਂ ਮੈਂ ਉਸ ਤੋਂ ਵੀ ਜ਼ਿਆਦਾ ਡਬਲ ਵੋਟਾਂ ਤੋਂ ਇੱਥੋਂ ਜਿੱਤ ਕੇ ਜਾ ਰਿਹਾ, ਕਿਉਂਕਿ ਹਰ ਪਰਿਵਾਰ ਹੀ ਅੱਜ ਵੇਲੇ ਕਾਂਗਰਸ ਪਾਰਟੀ ਦੇ ਨਾਲ, ਸੋਨੀ ਸਾਹਿਬ ਦੇ ਕੰਮਾਂ ਦੇ ਨਾਲ ਜੁੜਿਆ ਹੈ। ਤੁਹਾਡੇ ਸਾਹਮਣੇ ਹੀ ਹੈ, ਜਿੱਥੇ ਜਾਈਦਾ ਉੱਥੇ ਲੋਕੀ ਘਰਾਂ ਤੋਂ ਬਾਹਰ ਨਿਕਲ ਕੇ welcome ਕਰ ਰਹੇ ਆ ਔਰ ਪਿਆਰ ਦੇ ਰਹੇ ਨੇ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ। ਜੈ ਹਿੰਦ ਜੀ।